ਪਹੁੰਚ ਜਾਂਦੀ ਹੈ ਤੇ ਉਹ ਮਾਮਲਾ ਅਲਟੀਮੇਟਲੀ ਕੁਝ ਬੱਚੇ ਜੁਆਇਨ ਕਰ ਗਏ, 1158 ਚੋਂ 122 ਸ਼ਾਇਦ ਜੁਆਇਨ ਕਰ ਗਏ, ਬਾਕੀ ਦੇ ਵਿਚਾਰੇ ਲਟਕ ਗਏ ਹਵਾ ਦੇ ਵਿੱਚ। ਤੇ ਹੁਣ ਪੰਜਾਬ ਗਵਰਨਮੈਂਟ ਨੇ ਪਿਛਲੇ ਕਾਫੀ ਅਰਸੇ ਤੋਂ ਹਾਈ ਕੋਰਟ ਦੇ ਵਿੱਚ ਮਤਲਬ ਇਹਨਾਂ ਨੂੰ ਉਲਝਾ ਰੱਖਿਆ ਸਮਝ ਲਓ। ਗਵਰਨਮੈਂਟ ਅਗਰ ਚਾਹਵੇ, they can withdraw the old notification, issue a fresh notification. ਇਹਨਾਂ ਹੀ ਕੈਂਡੀਡੇਟਸ ਨੂੰ ਦੁਬਾਰਾ ਮੌਕਾ ਦੇ ਕੇ ਅਗਰ ਗਵਰਨਮੈਂਟ ਚਾਹਵੇ, ਸਾਰੇ ਮਸਲੇ ਹੱਲ ਕੀਤੇ ਜਾ ਸਕਦੇ। ਲੇਕਿਨ ਅਫਸੋਸ ਕਿ ਦੁੱਖ ਕਿ ਚੀਫ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਦੇ ਘਰ ਬੈਠਿਆਂ ਨੂੰ ਇੰਨੀ ਦੇਰ ਹੋ ਗਈ। ਇੱਕ ਲੜਕੀ ਇੱਥੇ ਉਹਦੀ ਮੌਤ ਹੋ ਚੁੱਕੀ ਹੈ। ਅੱਜ ਇੱਕ ਲੜਕੀ, ਉਹ ਉੱਪਰ ਟੈਂਕੀ ਤੁਸੀਂ ਦੇਖ ਰਹੇ ਹੋ, ਬਹੁਤ ਦੂਰ ਹੈਗੀ ਆ, ਉੱਪਰ ਹਾਈਟ ਤੇ, ਜਸਵਿੰਦਰ ਕੌਰ ਇਹਨਾਂ ਦੀ, ਔਰ ਉਹ ਆਪ ਖੁਦ ਅੰਗਹੀਣ ਹੈ, ਉਹਦੇ ਹਸਬੰਡ ਇੱਥੇ ਮੇਰੇ ਕੋਲ ਬੈਠੇ ਨੇ। ਉਹ ਪਿਛਲੇ 7 ਦਿਨ ਤੋਂ ਅਨਸ਼ਨ ਤੇ ਆ, ਕੁਝ ਨਹੀਂ ਖਾ ਰਹੀ ਸਵਾਏ ਪਾਣੀ ਤੋਂ, ਉਹਦੀ ਸਿਹਤ ਖਰਾਬ ਹੋ ਜਾਊਗੀ। ਤਾਂ ਮੈਂ ਭਗਵੰਤ ਸਿੰਘ ਮਾਨ ਨੂੰ, ਚੀਫ ਮਿਨਿਸਟਰ ਨੂੰ, ਹਰਜੋਤ ਬੈਂਸ ਨੂੰ ਇਹ ਮੈਂ ਰਿਕੁਐਸਟ ਕਰਨ ਵਾਸਤੇ ਆਇਆ ਵਾਂ ਕਿ ਇਹਨਾਂ ਤੇ ਤਰਸ ਕਰੋ। ਜਿਹੜਾ ਤੁਹਾਡੇ ਚੀਫ ਮਿਨਿਸਟਰ ਆਫਿਸ ਵਿੱਚ ਪਹਿਲੀ ਮਾਰਚ ਨੂੰ ਮੀਟਿੰਗ ਹੋਈ ਸੀਗੀ, ਅੱਜ 23 ਦਿਨ ਹੋ ਗਏ ਨੇ। ਤੁਸੀਂ ਇਹ ਵਾਅਦਾ ਕਰ ਰਹੇ ਹੋ ਰਿਪੀਟਡਲੀ ਕਿ ਅਸੀਂ ਤੁਹਾਡਾ ਕੋਈ ਨਾ ਕੋਈ ਸੋਲੂਸ਼ਨ ਕੱਢਾਂਗੇ ਤੁਹਾਡੀ ਅਸੀਂ ਇਹਨਾਂ ਔਰ ਇਹਨਾਂ ਦੇ ਵਰਕ ਪੇ ਆਰਡਰਸ ਬਣੇ ਹੋਏ ਸੀਗੇ ਜਦੋਂ ਅੱਜ ਤੋਂ 2 ਸਾਲ ਪਹਿਲਾਂ ਜਦੋਂ ਇਹ ਮਸਲਾ ਸਾਰਾ ਆਇਆ ਵਾ। ਔਰ ਹਾਈ ਕੋਰਟ ਵਿੱਚ ਜਾ ਕੇ ਗਵਰਨਮੈਂਟ ਅਗਰ ਕੈਟੇਗੋਰਿਕਲੀ ਕਹਿ ਦੇਵੇ ਕਿ ਅਸੀਂ ਇਹਨਾਂ ਨੂੰ ਇਹ ਭਰਤੀ ਪ੍ਰਕਿਰਿਆ ਕੰਪਲੀਟ ਹੋ ਚੁੱਕੀ ਆ, ਛੋਟੇ ਮੋਟੇ ਐਨੋਮਲੀਜ਼ ਅਸੀਂ ਰਿਮੂਵ ਕਰਕੇ ਅਸੀਂ ਇਹਨਾਂ ਨੂੰ EMPLOY ਕਰਾਂਗੇ, ਹਾਈ ਕੋਰਟ ਕਿੱਦਾਂ ਕਹੂਗਾ ਕਿ ਤੁਸੀਂ EMPLOY ਨਾ ਕਰੋ? ਇਸ ਕਰਕੇ ਇਹਨਾਂ ਨਾਲ ਮੈਂ ਸਮਝਦਾ ਬਹੁਤ ਇੱਕ ਅਨਿਆਏ ਹੋ ਰਿਹਾ ਵਾ। ਇੱਕ ਪਾਸੇ ਗਵਰਨਮੈਂਟ ਕਹਿ ਰਹੀ ਕਿ ਅਸੀਂ ਕਦੀ 32,000 ਕਹਿੰਦੇ ਨੇ, ਕਦੀ 35,000 ਕਹਿੰਦੇ ਨੇ, ਕਦੀ 42,000 ਕਹਿੰਦੇ ਕਿ ਅਸੀਂ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਨੌਕਰੀ ਦਿੱਤੀ ਆ ਸਰਕਾਰੀ, ਤੇ ਆਹ ਤਾਂ ਤੁਹਾਡੇ ਸਾਹਮਣੇ ਬੈਠੇ ਕੁੜੀਆਂ ਬੱਚੇ ਆਪਣੇ ਪੰਜਾਬ ਦੇ ਨੇ। ਇਸ ਕਰਕੇ ਸਾਡੀ ਆਪੋਜੀਸ਼ਨ ਦੀ, ਕੰਪਲੀਟ ਸਾਰੀ ਆਪੋਜੀਸ਼ਨ ਦੀ ਡਿਮਾਂਡ ਆ ਕਿ ਇਹਨਾਂ ਨੂੰ 1158 ਦੀ ਜਿਹੜੀ ਭਰਤੀ ਪਿਛਲੇ 2 ਸਾਲ ਦੀ ਪ੍ਰਕਿਰਿਆ ਲਟਕ ਰਹੀ ਹੈ ਅਸਿਸਟੈਂਟ ਪ੍ਰੋਫੈਸਰਸ ਦੀ, ਇਹਨਾਂ ਨੂੰ ਜਲਦੀ ਤੋਂ ਜਲਦੀ ਨਿਆਂ ਦਿੱਤਾ ਜਾਵੇ, ਇਹਨਾਂ ਨੂੰ ਸਰਕਾਰੀ ਨੌਕਰੀ ਪੱਕੇ ਤੌਰ ਤੇ ਜੋ ਤੁਸੀਂ ਪ੍ਰੋਮਿਸ ਕੀਤਾ ਸੀ, ਔਰ ਇਹਨਾਂ ਦੇ ਤਨਖਾਹਾਂ ਰਿਲੀਜ਼ ਕੀਤੀਆਂ ਜਾਣ। ਅੱਜ ਮੈਂ ਜਿਹੜੇ ਸਪੈਸ਼ਲ ਪ੍ਰਿੰਸੀਪਲ ਸੈਕਟਰੀ ਆ ਚੀਫ ਮਿਨਿਸਟਰ ਦੇ, ਕੁਮਾਰ ਅਮਿਤ, ਉਹਨਾਂ ਨਾਲ ਵੀ ਗੱਲ ਕੀਤੀ ਆ। ਉਹਨਾਂ ਨੇ ਵੀ ਇਹੀ ਵਾਅਦਾ ਕੀਤਾ ਕਿ ਅਸੀਂ we are in the process, ਅਸੀਂ ਫਾਈਨੈਂਸ ਡਿਪਾਰਟਮੈਂਟ ਨਾਲ ਗੱਲ ਕਰ ਰਹੇ ਹਾਂ। ਤਾਂ ਵਿੱਚ ਦੀ ਕਈ ਵਾਰੀ ਇੱਦਾਂ ਕਹਿ ਦਿੰਦੇ ਕਿ ਚੋਣ ਜਾਬਤਾ ਲੱਗ ਗਿਆ। ਇਹ ਚੋਣ ਜਾਬਤੇ ਦਾ ਮਸਲਾ ਨਹੀਂ ਹੈ, ਤਾਂ ਪਿਛਲੇ 2 ਸਾਲ ਤੋਂ ਲਟਕ ਰਿਹਾ। ਪਿਛਲੇ 7 ਮਹੀਨਿਆਂ ਦੇ ਤਾਂ ਧਰਨੇ ਤੇ ਬੈਠੇ ਆ, ਚੋਣ ਜਾਬਤਾ ਤਾਂ ਅੱਜ ਤੋਂ ਕੁਝ ਦਿਨ ਪਹਿਲਾਂ ਲੱਗਿਆ। ਸੋ ਮੈਂ ਸਮਝਦਾ ਕਿ ਬਹਾਨੇਸਾਜ਼ੀ ਨਹੀਂ ਕਰਨੀ ਚਾਹੀਦੀ ਸਰਕਾਰ ਨੂੰ ਔਰ ਇਹਨਾਂ ਨੌਜਵਾਨਾਂ ਨੂੰ ਬਣਦਾ ਇਹਨਾਂ ਦਾ ਅਧਿਕਾਰ ਦਿੱਤਾ ਜਾਵੇ। ਨਾਲੇ ਆਪਾਂ ਕਹਿੰਦੇ ਕਿ ਅਸੀਂ ਨੌਜਵਾਨਾਂ ਨੂੰ ਬਚਾਉਣਾ ਵਾ, ਵਿਦੇਸ਼ਾਂ 'ਚ ਨਾ ਜਾਣ, ਅਸੀਂ ਰਿਵਰਸ ਮਾਈਗ੍ਰੇਸ਼ਨ ਕਰਨੀ ਆ, ਤੇ ਰਿਵਰਸ ਮਾਈਗ੍ਰੇਸ਼ਨ ਤਾਂ ਤਾਂ ਹੀ ਹੋਊਗੀ ਨਾ ਜੇ ਇਹਨਾਂ ਸਾਰੇ ਬੱਚਿਆਂ ਨੂੰ ਲੱਗੂਗਾ ਕਿ ਸਾਨੂੰ ਇੱਥੇ ਪੰਜਾਬ ਸਰਕਾਰ ਨੇ ਸਾਡਾ ਹੱਕ ਦਿੱਤਾ ਵਾ। ਔਰ ਇੱਕ ਗੱਲ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਦੇਖੋ, ਕੱਲ ਕੇਜਰੀਵਾਲ ਦੀ ਅਰੈਸਟ ਹੋਈ ਆ। ਹੁਣ ਸਾਰੇ ਮੰਤਰੀ ਸੰਤਰੀ, 91 92 ਵਿਧਾਇਕ ਨੱਠੇ ਗਏ ਨੇ ਦਿੱਲੀ, ਨੱਠੇ, ਔਰ ਉੱਥੇ ਉਹਦੇ ਵਾਸਤੇ ਕਿੰਨਾ ਚੀਕ ਚਿਹਾੜਾ ਕਰ ਰਹੇ ਨੇ, ਜਦ ਕਿ ਸਾਡੇ ਪੰਜਾਬ ਦੇ ਵਿੱਚ ਥਾਂ ਥਾਂ ਤੇ ਧਰਨੇ ਲੱਗੇ ਹੋਏ ਨੇ। ਕਿਸਾਨਾਂ ਦੇ ਧਰਨੇ ਨੇ, EMPLOYEES ਦੇ ਧਰਨੇ ਨੇ, ਜਿਹੜੇ ਜਿਹੜੇ ਲੋਕਾਂ ਨੂੰ ਫਸਲਾਂ ਦਾ ਮੁਆਵਜ਼ਾ ਪਿਛਲੇ ਸਾਲ ਸਾਲ, ਡੇਢ ਡੇਢ ਸਾਲ ਦਾ ਨਹੀਂ ਮਿਲਿਆ, ਉਹਨਾਂ ਦੇ ਧਰਨੇ ਨੇ। ਔਰ ਉਹਨਾਂ ਧਰਨਿਆਂ ਨੂੰ ਆਪਾਂ ਮਜ਼ਾਕ ਕਰਦੇ ਹਾਂ ਕਿ ਧਰਨੇ ਇਹ ਕਾਹਦੇ ਲਈ ਲਾਉਂਦੇ ਜੀ, ਲੋਕਾਂ ਨੂੰ ਪਰੇਸ਼ਾਨ, ਇਹ ਤਾਂ ਵਿਚਾਰੇ ਬੈਠੇ ਵੀ ਸਾਈਡ ਤੇ ਨੇ। ਇਸ ਲਈ ਹੁਣ ਤੁਹਾਨੂੰ ਇੱਕਦਮ ਕੇਜਰੀਵਾਲ ਦੀ ਅਰੈਸਟ ਤੇ ਕਿੰਨਾ ਧਰਨਾ ਚੇਤੇ ਆਇਆ, ਫਟ ਨੱਠੇ ਗਏ ਹੋ ਤੁਸੀਂ। ਸੋ ਇਨਸਾਫ ਦਿਓ, ਜਸਟਿਸ ਦਿਓ। ਕੇਜਰੀਵਾਲ ਦੀ ਵੀ ਲੜਾਈ ਲੜ ਲਓ, ਸਾਨੂੰ ਕੋਈ ਇਤਰਾਜ਼ ਨਹੀਂ, ਹਾਲਾਂਕਿ ਉਹ ਗੰਭੀਰ ਇਲਜ਼ਾਮ ਨੇ ਔਰ ਉਹਨਾਂ ਤੇ ਬਹੁਤ ਵੱਡਾ ਸੁਪਰੀਮ ਕੋਰਟ ਤੱਕ ਉਹਨਾਂ ਦੀਆਂ ਬੇਲਸ ਡਿਨਾਈ ਹੋਈਆਂ ਨੇ। ਸਾਲ ਸਾਲ, ਡੇਢ ਡੇਢ ਸਾਲ ਦੇ ਉਹਨਾਂ ਦੇ ਜਿਹੜੇ ਕੁਲੀਗਸ ਨੇ, ਉਹ ਜੇਲ੍ਹਾਂ ਦੇ ਵਿੱਚ ਨੇ। ਸੋ ਇਸ ਕਰਕੇ ਇਹਨਾਂ ਨੌਜਵਾਨਾਂ ਨੂੰ 1158 ਅਸਿਸਟੈਂਟ ਪ੍ਰੋਫੈਸਰਸ ਦੀ ਜਿਹੜੀ ਪ੍ਰਕਿਰਿਆ, ਪ੍ਰੋਸੈਸ ਹੈਗੀ ਰਿਕਰੂਟਮੈਂਟ ਦੀ, ਉਹਨੂੰ ਕੰਪਲੀਟ ਕਰਕੇ ਤੇ ਇਹਨਾਂ ਦੀ ਤਨਖਾਹ ਰਿਲੀਜ਼ ਕੀਤੀਆਂ ਜਾਣ। ਇਸ ਮਕਸਦ ਨਾਲ ਅੱਜ ਅਸੀਂ ਇੱਥੇ ਪਿੰਡ ਗੰਭੀਰਪੁਰ, ਅਨੰਦਪੁਰ ਸਾਹਿਬ ਪਹੁੰਚ ਕੇ ਤੁਹਾਡੇ ਜ਼ਰੀਏ, ਮੀਡੀਆ ਰਾਹੀਂ ਸਾਰੇ ਦੁਨੀਆ 'ਚ ਬੈਠੇ ਪੰਜਾਬੀਆਂ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦੇ ਸੀ।
ਜਿਸ ਤਰ੍ਹਾਂ ਕਿ ਅੱਜ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ ਦਾ ਸ਼ਹੀਦੀ ਦਿਹਾੜਾ ਵੀ ਹੈ ਤੇ ਤੁਸੀਂ ਅੱਜ ਇਸ ਧਰਨੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ? ਸਰਕਾਰ ਕਿੰਨੀ ਜਲਦੀ ਇਹਨਾਂ ਦੀ ਜਿਹੜੀ
ਬੜੇ ਪਵਿੱਤਰ ਦਿਨ ਨੇ ਜੀ, ਹੋਲਾ ਮਹੱਲਾ ਚੱਲ ਰਿਹਾ ਅਨੰਦਪੁਰ ਸਾਹਿਬ, ਗੁਰੂ ਸਾਹਿਬ ਦੀ ਧਰਤੀ ਪਵਿੱਤਰ। ਅੱਜ 23 ਮਾਰਚ ਸ਼ਹੀਦ ਭਗਤ ਸਿੰਘ ਹੋਣਾ ਦਾ ਤੇ ਰਾਜਗੁਰੂ ਹੋਣਾ ਦਾ, ਸੁਖਦੇਵ ਜੀ ਦਾ ਵੀ ਤੁਸੀਂ ਦਿਹਾੜਾ ਕਹਿ ਰਹੇ ਹੋ, and this government is swearing by Shaheed Bhagat Singh. ਇਹ ਸਰਕਾਰ ਸ਼ਹੀਦ ਭਗਤ ਸਿੰਘ ਦੀ ਪੱਗ ਨੂੰ ਬੰਨ੍ਹ ਰੱਖ ਰਹੀ ਸਿਰ ਤੇ, ਔਰ ਪਿੱਛੇ ਦਫ਼ਤਰਾਂ ਵਿੱਚ ਬਾਬਾ ਸਾਹਿਬ ਅੰਬੇਦਕਰ, ਜਿਨ੍ਹਾਂ ਨੇ ਕਨਸਟੀਟਿਊਸ਼ਨ ਬਣਾਇਆ, ਉਹਨਾਂ ਦੀ ਫੋਟੋਆਂ ਟੰਗੀਆਂ, ਤੇ ਫਿਰ ਇਹ ਤਾਂ ਨੌਬਤ ਆਉਣੀ ਨਹੀਂ ਚਾਹੀਦੀ ਕਿ ਉਹਨਾਂ ਦੀ ਵਿਚਾਰਧਾਰਾ ਅਨੁਸਾਰ ਤਾਂ ਹਰ ਨੌਜਵਾਨ ਨੂੰ, ਹਰ ਪੰਜਾਬੀ ਨੂੰ ਇਨਸਾਫ ਮਿਲਣਾ ਚਾਹੀਦਾ। ਤਾਂ ਮੈਂ ਇਹੀ ਉਮੀਦ ਕਰੂੰਗਾ ਕਿ ਇਹ 1158 ਜਿਹੜੇ ਅਸਿਸਟੈਂਟ ਪ੍ਰੋਫੈਸਰਸ ਆ, ਇਹਨਾਂ ਦੀ ਡਿਮਾਂਡਸ ਮੰਨੀਆਂ ਜਾਣ ਤੇ ਸਾਡੀ ਭੈਣ ਜਿਹੜੀ ਬੈਠੀ ਆ 7 ਦਿਨ ਤੋਂ ਭੁੱਖੀ ਤਿਹਾਈ, ਉਹਦੀ ਜਾਨ ਨੂੰ ਨੁਕਸਾਨ ਹੋ ਸਕਦਾ, ਉਹਦੀ ਸਿਹਤ ਖਰਾਬ ਹੋ ਸਕਦੀ ਆ। Then government and the education minister will be held responsible for any such lapse.
Khaira ਸਾਹਿਬ, ਤੁਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਪੀਲ ਕਰਦੇ ਹੋ, ਜਿਸ ਤਰ੍ਹਾਂ ਮੈਡਮ ਜਿਹੜੇ ਉੱਪਰ ਬੈਠੇ ਨੇ, ਉਹਨਾਂ ਦੀ ਜਿਹੜੀ ਸਿਹਤ ਦਾ ਧਿਆਨ ਰੱਖਿਆ ਜਾਵੇ ਜਾਂ ਫਿਰ ਉਹਨਾਂ ਨੂੰ ਕਿਸੇ ਤਰ੍ਹਾਂ ਕਰਕੇ?
ਨਹੀਂ, ਮੈਂ ਤੁਹਾਡੇ ਜ਼ਰੀਏ ਮੈਂ ਅਪੀਲ ਕਰਦਾ ਆਪਣੀ ਭੈਣ ਨੂੰ ਕਿ ਦੇਖੋ, ਪੀਸਫੁਲ ਪ੍ਰੋਟੈਸਟ ਕਰਨ ਦਾ ਸਾਡਾ ਅਧਿਕਾਰ ਹੈ। ਇਹ ਜਿਹੜੇ ਪੀਸਫੁਲ ਪ੍ਰੋਟੈਸਟ ਹੈ, ਹੰਗਰ ਸਟ੍ਰਾਈਕ ਐਟਸੈਟਰਾ, ਇਹ ਬਹੁਤ ਚੰਗੇ ਦੇਸ਼ਾਂ ਵਿੱਚ ਜਿੱਥੇ ਜਿਹੜੇ ਰਾਜ ਕਰਨ ਵਾਲੇ ਨੇ, ਉਹਨਾਂ ਦੇ ਦਿਲ ਧੜਕਦੇ ਨੇ, ਉਹਨਾਂ ਨੂੰ they are sensitive towards the problem faced by other human beings. But unfortunately ਸਾਡੇ ਦੇਸ਼ ਵਿੱਚ ਐਂ ਲੱਗਦਾ ਕਿ ਜਿੱਦਾਂ ਇਹ ਬੇਦਿਲ ਹੋ ਚੁੱਕੇ ਨੇ, ਇਹਨਾਂ ਦੇ ਜਜ਼ਬਾਤ ਮਰ ਚੁੱਕੇ ਨੇ, ਇਹਨਾਂ ਨੂੰ ਕਿਸੇ ਦਾ ਹੋਰ ਦਾ ਦੁੱਖ, ਤਕਲੀਫ, ਭੁੱਖ ਉਹ ਨਜ਼ਰ ਨਹੀਂ ਆ ਰਹੀ। ਦੇਖੋ, 25 ਦਿਨ ਕਰੀਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਪਰਿਵਾਰ ਜੇਲ੍ਹਾਂ ਵਿੱਚ ਭੁੱਖ ਹੜਤਾਲ ਤੇ ਉਹਦੀਆਂ ਔਰਤਾਂ ਬਜ਼ੁਰਗ ਮਾਤਾਵਾਂ, ਮੈਂ ਖੁਦ ਜਾ ਕੇ ਅੰਮ੍ਰਿਤਸਰ ਮੋਰਚੇ ਦੇਖ ਕੇ ਆਇਆ ਤੇ ਉਹ ਵਿਚਾਰੀਆਂ ਬੇਹਾਲ ਪਈਆਂ ਸੀ, ਮੌਤ ਦੇ ਕਿਨਾਰੇ ਸੀ, ਬਟ ਨੋਬਡੀ is concerned, ਕਿਉਂਕਿ ਇਹ ਤਾਂ ਮੇਰੇ ਖਿਆਲ ਹੈ ਕਿ ਇਹਨਾਂ ਦਾ ਏਜੰਡਾ ਹੀ ਆਪਾਂ ਨੂੰ ਹੋਰ ਸਰਕਾਰਾਂ ਦਾ ਨਜ਼ਰ ਆ ਰਿਹਾ। ਇਹ ਤਾਂ ਜਿਹੜੇ ਚੰਗੇ ਦੇਸ਼ ਨੇ, ਜਾਪਾਨ ਵਰਗੇ, ਵੈਸਟਰਨ ਕੰਟਰੀਜ਼, ਯੂਰੋਪੀਅਨ ਕੰਟਰੀਜ਼, ਜਿੱਥੇ ਪ੍ਰੋਟੈਸਟ ਨੂੰ ਇੱਕਦਮ ਮੰਨਦੇ ਨੇ। ਜਾਪਾਨ ਵਰਗੇ ਦੇਸ਼ ਵਿੱਚ ਤਾਂ ਤੁਸੀਂ ਕਾਲੀ ਪੱਟੀ ਬੰਨ੍ਹ ਲਓ ਇੱਥੇ ਬਾਂਹ ਦੇ ਉੱਤੇ, ਤਾਂ ਉਹ 2 ਘੰਟੇ ਐਕਸਟਰਾ ਵਰਕ ਕਰਕੇ ਪ੍ਰੋਟੈਸਟ ਕਰਦੇ ਨੇ ਤੇ ਗਵਰਨਮੈਂਟਾਂ ਇੱਕਦਮ ਝੁਕਦੀਆਂ ਨੇ। ਪਰ ਇੱਥੇ ਤਾਂ ਹੁਣ ਕੋਈ ਇਨਸਾਨੀਅਤ ਦਾ ਨਾਮ, ਕੋਈ ਮਨੁੱਖੀ ਅਧਿਕਾਰਾਂ, ਗੱਲਾਂ ਹੀ ਨੇ ਕਾਗਜ਼ਾਂ ਦੇ ਵਿੱਚ, ਉੱਦਾਂ ਮੈਨੂੰ ਕੁਝ ਨਜ਼ਰ ਨਹੀਂ ਆ ਰਿਹਾ। ਪਰ ਫਿਰ ਵੀ ਮੈਂ ਤੁਹਾਡੇ ਜ਼ਰੀਏ ਆਪਣੀ ਭੈਣ ਨੂੰ ਮੇਰੀ ਹੱਥ ਜੋੜ ਕੇ ਨਿਮਰਤਾ ਨਾਲ ਬੇਨਤੀ ਹੈ ਕਿ kindly please withdraw your fast. ਆਪਣੀ ਸਿਹਤ ਦਾ ਧਿਆਨ ਰੱਖੋ, ਜਿਹੜਾ ਆਪਣੇ ਆਪ ਨੂੰ ਇੰਨਾ ਕਸ਼ਟ ਨਾ ਦਿਓ। ਤੁਸੀਂ ਬਹੁਤ ਪ੍ਰੋਟੈਸਟ ਕਰ ਲਿਆ, 7 ਦਿਨ ਭੁੱਖੇ ਰਹਿਣਾ, ਮੈਨੂੰ ਪਤਾ ਵਾ ਕਿ ਇੱਕ ਦੋ ਵਕਤ ਦੀ ਰੋਟੀ ਨਾ ਮਿਲੇ ਤੇ ਬੰਦੇ ਦੇ ਕੀ ਹਾਲਤ ਹੁੰਦੇ ਨੇ। ਸੋ ਮੇਰੀ ਉਹਨਾਂ ਨੂੰ, ਜਸਵਿੰਦਰ ਕੌਰ ਜੀ ਨੂੰ ਹੰਬਲ ਰਿਕੁਐਸਟ ਹੈ ਤੁਹਾਡੇ ਜ਼ਰੀਏ, ਔਰ ਆਪਣੇ ਭੈਣਾਂ ਬੱਚਿਆਂ ਨੂੰ ਵੀ ਕਹੂੰਗਾ, ਬੇਟੀਆਂ ਨੂੰ, ਕਿ ਤੁਸੀਂ ਵੀ ਉਹਨੂੰ ਮੋਟੀਵੇਟ ਕਰੋ, please end the strike. Administration ਨੂੰ ਕਰੂੰਗਾ ਕਿ ਤੁਸੀਂ ਆਓ ਜ਼ਰੂਰ, ਉਹਨਾਂ ਨੂੰ ਕੋਈ ਅੱਛਾ ਆਸ਼ਵਾਸਨ ਦਵਾਓ, ਭਰੋਸਾ ਦਵਾਓ, ਤਾਂ ਕਿ ਉਹ ਆਪਣਾ ਅਨਸ਼ਨ ਜਿਹੜਾ ਹੈ ਤੋੜ ਸਕਣ।
ਤੁਹਾਨੂੰ ਕੀ ਲੱਗਦਾ ਸਰ, 7 ਮਹੀਨੇ ਤੋਂ ਸਿੱਖਿਆ ਮੰਤਰੀ ਦੇ ਪਿੰਡ 'ਚ ਬੈਠੇ ਆ, ਅੱਜ ਤੱਕ ਸਿੱਖਿਆ ਮੰਤਰੀ ਇਹਨਾਂ ਦੀ ਸੁਣੀ ਨਹੀਂ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਸੁਣਨਗੇ ਅੱਗੇ ਆਉਣ ਵਾਲੇ?
ਮੈਂ ਇਹੀ ਤਾਂ ਕਿਹਾ ਵਾ ਕਿ ਇਸ ਤੋਂ ਪਹਿਲਾਂ ਇੱਕ ਲੜਕੀ ਸੁਸਾਈਡ ਕਰ ਚੁੱਕੀ ਹੈ। ਅੱਜ ਇੱਕ ਅੰਗਹੀਨ ਸਾਡੀ ਲੜਕੀ, ਬੇਟੀ ਜਿਹੜੀ ਭੈਣ ਆ, ਉਹ 7 ਦਿਨ ਤੋਂ ਭੁੱਖੀ ਬੈਠੀ ਆ ਤੇ ਆਪਾਂ ਨੂੰ ਕੇਜਰੀਵਾਲ ਦੀ ਅਰੈਸਟ ਦਾ ਜ਼ਿਆਦਾ ਫਿਕਰ ਹੈ। ਉਹ ਤਾਂ ਹੁਣ ਕਿਸੇ ਪ੍ਰਕਿਰਿਆ ਨਾਲ ਹੀ ਛੁੱਟਣਾ, ਉਹ ਤਾਂ ਜ਼ਮਾਨਤ ਹੋਣੀ ਆ, ਚਾਹੇ ਹਾਈ ਕੋਰਟ ਬੇਲ ਦਊਗਾ ਜਾਂ ਸੁਪਰੀਮ ਕੋਰਟ। ਉਹਦੇ 'ਚ ਹਰਜੋਤ ਬੈਂਸ ਜਾ ਕੇ ਸੜਕ ਤੇ ਲਿਟ ਵੀ ਜਾਵੇ, ਜੇ ਲੰਮਾ ਵੀ ਪੈ ਜੇ, ਉਹ ਕੇਜਰੀਵਾਲ ਨੂੰ ਨਹੀਂ ਬਚਾ ਸਕਦਾ। That means ਇੱਕ ਲੋਕ ਦਿਖਾਵਾ ਕੀਤਾ ਜਾ ਰਿਹਾ ਕਿ ਅਸੀਂ ਇਹਦਾ ਫੋਟੋ ਸ਼ੂਟ ਕਰਾਈ ਜਾ ਰਹੀ ਕਿ ਅਸੀਂ ਕੇਜਰੀਵਾਲ ਤੇਰੇ ਨਾਲ ਬਹੁਤ ਆ। ਨਾਲੇ ਕਹੀ ਜਾਂਦੇ ਕੇਜਰੀਵਾਲ ਦੀ ਸੋਚ ਨੂੰ ਕੋਈ ਡਿਫੀਟ ਨਹੀਂ ਕਰ ਸਕਦਾ, ਤੇ ਕੇਜਰੀਵਾਲ ਦੀ ਸੋਚ ਕਿੱਥੇ ਆ? ਆ ਜਿਹੜੇ ਬੱਚੇ ਬੈਠੇ ਨੇ, ਅਗਰ ਉਹਦੀ ਸੋਚ ਹੋਵੇ ਤਾਂ ਉਹ ਇਹਨਾਂ ਨੂੰ ਪਹਿਲਾਂ ਇਨਸਾਫ ਦੇਵੇ। ਸੋਚ ਤਾਂ ਇਹੀ ਕਹੀ ਜਾਂਦੀ ਹੈ ਨਾ। ਇਸ ਕਰਕੇ ਮੇਰੀ ਹਰਜੋਤ ਨੂੰ ਮੈਂ ਤਾਂ ਇਹੀ ਕਹਿ ਸਕਦਾ ਕਿ ਤੁਹਾਡੇ ਆਪਣੇ ਹਲਕੇ 'ਚ ਬੈਠੇ ਨੇ, ਵਿਧਾਨ ਤੇਰੇ ਪਿੰਡ ਬੈਠੇ ਨੇ ਔਰ ਭੁੱਖੇ ਮਰ ਰਹੇ ਨੇ। ਜੇ ਤੈਨੂੰ ਹੁਣ ਵੀ ਤੈਨੂੰ ਅਹਿਸਾਸ ਨਹੀਂ ਹੈਗਾ ਤੇ ਫਿਰ ਕੋਈ ਹਾਦਸਾ ਵਾਪਰ ਜਾਵੇ, ਕੋਈ ਜ਼ਿਆਦਾ ਕੋਈ ਮਾੜੀ ਗੱਲ ਵਾਪਰ ਜਾਵੇ, ਫਿਰ ਉਦੋਂ ਜਾਗੋਗੇ ਤੁਸੀਂ? ਖੁਦ ਆਓ ਇੱਥੇ, ਮੀਟ them। ਕੋਈ ਤੇਰਾ ਵਿਰੋਧ ਨਹੀਂ ਕਰਨਗੇ, ਇੱਥੇ ਬੈਠ ਕੇ ਤੁਹਾਡੇ ਨਾਲ ਲੈਜੀਟੀਮੇਟਲੀ ਗੱਲ ਕਰਨਗੇ ਤੇ ਤੁਸੀਂ ਇਹਨਾਂ ਦੇ ਜਿਹੜੀਆਂ ਮੰਗਾਂ ਨੇ ਉਹ ਜ਼ਰੂਰ ਸਵੀਕਾਰ ਪੰਜਾਬ ਸਰਕਾਰ ਜਲਦੀ।
ਅਕਸਰ ਹੀ ਸੁਣਿਆ ਗਿਆ ਹੈ ਕਿ ਸਿੱਖਿਆ ਮੰਤਰੀ ਕਹਿੰਦੇ ਜੇ ਪ੍ਰੋਟੈਸਟ ਕਰੋਗੇ, ਤੁਹਾਡੀ ਫਾਈਲ ਸਭ ਤੋਂ ਨੀਚੇ ਰੱਖ ਦਾਂਗੇ ਜੀ। ਆਪ ਖੁਦ ਦਿੱਲੀ ਜਾ ਕੇ ਪ੍ਰੋਟੈਸਟ ਕਰ ਰਹੇ ਜੀ, ਕੀ ਕੀ ਦੇਖਦੇ ਹੋ?
ਇਹ ਜਿਹੜਾ ਦੇਖੋ, ਮੈਂ ਤਾਂ ਉਹੀ ਤਾਂ ਕਿਹਾ ਕਿ ਪਿੱਛੇ ਕਾਫੀ ਅਰਸੇ ਤੋਂ ਭਗਵੰਤ ਮਾਨ ਦੂਜਿਆਂ ਨੂੰ ਮਜ਼ਾਕ ਕਰ ਰਹੇ ਸੀ ਕਿ ਧਰਨੇ ਕਿਉਂ ਲਾਉਣੇ ਹੋ ਤੁਸੀਂ, ਹਾਲਾਂਕਿ ਪਾਰਟੀ ਧਰਨਿਆਂ 'ਚੋਂ ਜੰਮੀ ਆ ਆਮ ਆਦਮੀ ਪਾਰਟੀ, ਤੇ ਹੁਣ ਕੇਜਰੀਵਾਲ ਦੀ ਅਰੈਸਟ ਤੋਂ ਬਾਅਦ ਤੁਰੰਤ ਸਾਰੇ ਧਰਨਿਆਂ ਤੇ ਪੈ ਗਏ। ਮੋਹਾਲੀ ਕਾ ਅੱਜ ਅਖਬਾਰਾਂ ਨੇ ਲਿਖਿਆ ਕਿ there is lot of inconvenience to the commuters in Mohali. ਉਹ ਧਰਨੇ ਨੇ ਸਾਰਾ ਸ਼ਹਿਰ ਚੋਕ ਕਰਤਾ ਇੱਕ ਸਾਈਡ, ਤੇ ਦਿੱਲੀ ਦੇ ਵਿੱਚ ਥਾਂ ਥਾਂ ਤੇ ਵਿਰਲੇ ਵਿਰਲੇ ਥਾਵਾਂ ਦੇ ਉੱਤੇ ਜਾ ਕੇ ਧਰਨੇ ਲਾ ਰਹੇ ਹੋ, ਤੇ ਹੁਣ ਧਰਨਾ ਲੈਜੀਟੀਮੇਟ ਹੈ।
ਹੁਣ ਕਿਸੇ ਦਾ ਪ੍ਰੋਟੈਸਟ ਲੈਜੀਟੀਮੇਟ ਹੈ, ਜੇ ਕੋਈ ਤੁਸੀਂ ਲਾਓ ਤਾਂ ਲੈਜੀਟੀਮੇਟ ਹੈ, ਜੇ ਕੋਈ ਹੋਰ ਲਾਵੇ ਤਾਂ ਉਹ ਗੈਰ ਕਾਨੂੰਨੀ ਕਰਾਰ ਦਿੱਤਾ ਜਾਂਦਾ। ਕਿਸਾਨਾਂ ਨੂੰ ਵੀ ਤੇ ਮਜ਼ਾਕ ਕੀਤਾ ਗਿਆ ਵਾ। ਸੋ ਇਸ ਕਰਕੇ ਮੈਂ ਤਾਂ ਦੁਬਾਰਾ ਦੁਬਾਰਾ ਇਹੀ ਕਹੂੰਗਾ ਕਿ ਇਹਨਾਂ ਦੀਆਂ ਹੱਕੀ ਮੰਗਾਂ ਜਿਹੜੀਆਂ ਉਹ ਮੰਨੀਆਂ ਜਾਣ।
ਜਿਸ ਤਰ੍ਹਾਂ ਕਿ ਸੰਗਰੂਰ ਦੇ ਵਿੱਚ ਸ਼ਰਾਬ ਮਾਮਲਾ, ਜਿਹੜੇ ਕਿ ਜ਼ਹਿਰੀਲੀ ਸ਼ਰਾਬ ਦੇ ਕਾਰਨ ਲੋਕਾਂ ਦੀ ਮੌਤ ਹੋਈ ਹੈ ਤੇ ਉਸ ਤੋਂ ਬਾਅਦ ਹਜੇ ਵੀ ਕੁਝ ਲੋਕ ਗੰਭੀਰ।
ਮੈਂ ਜਾ ਰਿਹਾ ਉੱਥੇ ਸੰਗਰੂਰ ਕੱਲ, ਇੱਥੇ 18 ਦੇ ਕਰੀਬ ਮੌਤਾਂ ਹੋ ਚੁੱਕੀਆਂ ਗਰੀਬ ਪਰਿਵਾਰਾਂ ਦੀਆਂ। ਉਹ ਜਿਹੜਾ ਮਸਲਾ ਬੜਾ ਇੱਕ ਸੈਂਸਿਟਿਵ ਮਸਲਾ ਵਾ ਕਿ ਉਹਦੇ 'ਚ ਜਿਹੜੀ ਜ਼ਹਿਰੀਲੀ ਸ਼ਰਾਬ ਆ, ਇਹ ਕੋਈ ਜਿੱਦਾਂ ਪੁਲਿਸ ਪੇਸ਼ ਕਰ ਰਹੀ ਆ ਕਿ ਚੰਦ ਛੋਟੇ ਤਸਕਰਾਂ ਦੇ ਕਰਕੇ, ਇਹ ਨਹੀਂ ਹੈ ਗੱਲ। ਇਹ 40-50 ਕਿਲੋਮੀਟਰ ਇੱਕ ਜ਼ਿਲ੍ਹੇ ਦੇ ਰੇਡੀਅਸ ਦੇ ਵਿੱਚ ਮੌਤਾਂ ਹੋਈਆਂ ਨੇ। ਮੇਰਾ ਇਹ ਮੰਨਣਾ ਵਾ ਕਿ ਇੱਕ ਉੱਥੇ ਮਾਲਵੇ ਦੇ ਵਿੱਚ ਇੱਕ ਬਹੁਤ ਵੱਡਾ ਡਿਸਟਿਲਰੀ ਹੈ, ਇੱਕ ਬਹੁਤ ਤਾਕਤਵਰ ਬੰਦੇ ਦੀ। ਉਹਨਾਂ ਨੂੰ ਪਿੱਛੇ ਪੰਜਾਬ ਸਰਕਾਰ ਨੇ ਦੋ ਪੰਜਾਬ 'ਚ ਈਥਨੋਲ ਦੇ ਲਾਇਸੈਂਸ ਜਾਰੀ ਕੀਤੇ ਨੇ, 300-300 ਕਰੋੜ ਰੁਪਏ ਦਾ ਈਥਨੋਲ ਦਾ ਲਾਇਸੈਂਸ। ਇੱਕ ਗਿਆ ਰਾਣੇ ਗੁਰਜੀਤ ਨੂੰ, ਜਿਹੜਾ ਮਾਝੇ 'ਚ ਉਹਦੀ ਮਿੱਲ ਹੈ, ਤੇ ਇੱਕ ਗਈ ਆ ਸੰਗਤਪੁਰਾ, ਜ਼ਿਲ੍ਹਾ ਬਠਿੰਡਾ ਦੇ ਵਿੱਚ। I am trying to get to the exact facts. ਮੈਨੂੰ ਲੱਗ ਰਿਹਾ ਕਿ ਉਹ ਜਿਹੜਾ ਬ੍ਰਾਂਡ ਸੀਗਾ ਉਸ ਬਠਿੰਡੇ ਦੀ ਡਿਸਟਿਲਰੀ ਦਾ, ਅਗਰ ਉਹਦੇ ਕਰਕੇ ਮੌਤਾਂ ਹੋਈਆਂ ਤਾਂ that means ਕਿ ਉਸ ਮਿਲ ਦੀ ਸ਼ਰਾਬ ਦਾ ਕਸੂਰ ਹੈ। ਲੇਕਿਨ ਲੋਕੋ ਏਡੇ ਵੱਡੇ ਤਾਕਤਵਰ ਬੰਦੇ ਨੇ, ਕਾਰਪੋਰੇਟ ਘਰਾਣੇ ਨੇ, ਉਹਨਾਂ ਨੂੰ ਤਾਂ ਕਿਸੇ ਨੇ ਹੱਥ ਪਾਇਆ ਹੀ ਨਹੀਂਗਾ। So the real culprit has to be caught, ਕਿਉਂਕਿ ਭਗਵੰਤ ਮਾਨ ਦੀ ਤੁਸੀਂ ਵੀਡੀਓ ਸਾਰਿਆਂ ਨੇ ਦੇਖ ਲਈ ਆ, ਜਦੋਂ ਅੰਮ੍ਰਿਤਸਰ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋਈਆਂ ਸੀ 125, ਤਾਂ ਉਦੋਂ ਭਗਵੰਤ ਮਾਨ ਆਪੋਜੀਸ਼ਨ ਸੀ, ਇਹਨੇ ਕਿਹਾ ਸੀ ਪਹਿਲਾਂ 302 ਦਾ ਪਰਚਾ ਦਰਜ ਕਰੋ, ਇੱਥੇ ਇਹ ਮੌਤਾਂ ਨਹੀਂ, ਇਹ ਕਤਲ ਹੋਏ ਨੇ। ਤੇ ਹੁਣ ਉਸੇ ਹੀ ਪੈਮਾਨੇ ਨਾਲ ਕੱਲ ਅਸੀਂ ਸੰਗਰੂਰ ਜਾ ਕੇ ਉਹਨਾਂ ਦੇ ਪਰਿਵਾਰਾਂ, ਪੀੜਤ ਪਰਿਵਾਰਾਂ ਨੂੰ ਮੈਂ ਜਾ ਕੇ ਮਿਲੂੰਗਾ। ਸੁਨਾਮ 'ਚ ਵੀ ਹਨ, ਗੁੱਜਰਾਂ ਪਿੰਡ ਵਿੱਚ ਵੀ ਹਨ। ਅਸੀਂ ਸੰਗਰੂਰ ਹਸਪੀਟਲ ਵੀ ਵਿਜ਼ਿਟ ਕਰਾਂਗੇ and take up this issue in public domain, ਕਿਉਂਕਿ ਸ਼ਰਾਬ ਸ਼ਰਾਬ ਦੀ ਗੱਲ ਹੋ ਰਹੀ ਹੈ, ਇੱਕ ਪਾਸੇ ਘੁਟਾਲੇ ਨੇ, ਘੁਟਾਲਿਆਂ ਵਾਸਤੇ ਧਰਨੇ ਲਾਏ ਜਾ ਰਹੇ ਨੇ। ਜਿਹੜੇ ਮਰ ਰਹੇ ਨੇ, ਉਹ ਅੱਜ ਤਾਈਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਕਿਸੇ ਮਿਨਿਸਟਰ, ਹਰਪਾਲ ਚੀਮੇ ਦਾ ਆਪਣੇ ਹਲਕੇ 'ਚ ਹੈ, ਜਿਹੜਾ ਗੁੱਜਰਾਂ ਪਿੰਡ ਹੈ ਦਿੜਬੇ 'ਚ ਹੈ, ਮਤਲਬ ਐਕਸਾਈਜ਼ ਮਿਨਿਸਟਰ ਵੀ ਹੈ, but he has not bothered to visit the families of those who have died because of spurious liquor.
Punjab ਵਿੱਚ
Khaira ਸਾਹਿਬ, ਹੋਲੇ ਮਹੱਲੇ ਦਾ ਤਿਉਹਾਰ ਚੱਲ ਰਿਹਾ, ਇੱਕ ਪਾਸੇ ਲੰਗਰਾਂ ਦੇ ਲੰਗਰ ਲੱਗੇ ਹੋਏ ਤੇ ਦੂਜੇ ਪਾਸੇ ਸਿੱਖਿਆ ਮੰਤਰੀ ਦੇ ਘਰ ਦੇ ਵਿੱਚ ਇੱਕ ਜੇ ਕਹਿੰਦੇ ਔਰਤ ਭੁੱਖੀ ਬੈਠੀ ਹੋਈ ਟੈਂਕੀ ਤੇ, ਕਿਵੇਂ ਦੇਖਦੇ ਹੋ ਚੀਜ਼ ਨੂੰ?
ਇਹ ਤਾਂ ਉਹਨਾਂ ਦੇ ਬੜੀ ਨਮੋਸ਼ੀ ਦੀ ਗੱਲ ਹੈ ਜੀ। ਇਹ ਹਰਜੋਤ ਬੈਂਸ ਦੀ ਆਤਮਾ ਨੂੰ ਸ਼ਾਇਦ ਇਹ ਖੜਕ ਨਹੀਂ ਰਹੀ ਗੱਲ, ਲੇਕਿਨ ਆਮ ਇਨਸਾਨ ਦੀ ਆਤਮਾ ਨੂੰ ਖੜਕਦੀ ਆ ਕਿ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ, ਉਹਦੇ ਪਿੰਡ ਦੇ ਬਾਹਰ ਇੱਕ ਅੰਗਹੀਨ ਲੜਕੀ, ਲੇਡੀ, ਪਿਛਲੇ 7 ਦਿਨ ਤੋਂ ਬਿਨਾਂ ਕਿਸੇ ਖਾਣ ਪੀਣ ਤੋਂ ਹੈ। ਸੋ ਹਰਜੋਤ ਬੈਂਸ, I am sure ਕਿ ਅਗਰ ਉਹਨੂੰ ਦੋ ਵਕਤ ਦੀ ਰੋਟੀ ਨਹੀਂ ਮਿਲੂਗੀ ਤਾਂ ਉਹ ਕੱਲ ਜਿੱਦਾਂ ਸੜਕਾਂ ਤੇ ਲਿਟ ਰਿਹਾ ਸੀ, ਉਦਾਂ ਲਿਟੂਗਾ। He should acknowledge the fact that ਉਹ ਭੁੱਖੀ ਆ ਔਰ ਉਹਨੂੰ ਵਿਜ਼ਿਟ ਕਰੇ ਔਰ ਉਹਦਾ ਭੁੱਖ ਹੜਤਾਲ ਖੁਦ ਤੁੜਵਾਵੇ ਆਣ ਕੇ। His education minister ਜਿਹੜਾ ਕਹਿਣਾ ਤੇਰੀ ਫਾਈਲ ਥੱਲੇ ਰੱਖ ਦੂੰਗਾ, ਉਹ ਤੁਸੀਂ ਤਾਨਾਸ਼ਾਹ ਨਹੀਂਗੇ, ਤੁਸੀਂ ਡਿਕਟੇਟਰ ਨਹੀਂਗੇ, ਤੁਸੀਂ ਰਾਜੇ ਨਹੀਂਗੇ। ਤੁਹਾਨੂੰ ਇਹਨਾਂ ਲੋਕਾਂ ਨੇ ਇਲੈਕਟ ਕਰਕੇ ਇੱਥੇ ਮਿਨਿਸਟਰ ਬਣਾ ਕੇ ਭੇਜਿਆ। You are public servants.
Public is not your servant. ਬਸ ਇਹੀ ਆਪਣਾ ਜਿਹੜਾ ਕਿਰਦਾਰ ਹੈ, ਉਹਨਾਂ ਨੂੰ ਸੁਧਾਰਨ ਤੇ ਇੱਥੇ ਆਣ ਕੇ ਉਹਦਾ ਭੁੱਖ ਹੜਤਾਲ ਨੂੰ ਤੋੜਾਉਣ।
ਸੁਨੀਲ ਜਾਖੜ ਉਹਨਾਂ ਨੇ ਜਿਹੜੀ ਕਿ
ਇਹ ਤਾਂ ਗਾਂਹ ਤੋਂ ਗਾਂਹ ਫਿਰ ਪਤਾ ਕੀ ਆ, ਸਾਰਾ ਇਹਨਾਂ ਦਾ ਇਸ਼ੂ ਡਾਈ ਡਾਊਨ ਹੋ ਜਾਊਗਾ। ਆਪਾਂ ਪੋਲੀਟੀਕਲ ਗੱਲਾਂ ਕਰਦੇ ਰਹਿੰਦੇ ਹਾਂ।
ਠੀਕ ਹੈ।